turan da hunar ਡਾਕਟਰ ਨਰਿੰਦਰ ਸਿੰਘ ਕਪੂਰ ਦੁਆਰਾ ਲਿਖਿਆ ਗਿਆ ਲੇਖ ਹੈ ਇਹ, ਤੇ ਆਪਾਂ ਡਾਕਟਰ ਨਰਿੰਦਰ ਸਿੰਘ ਕਪੂਰ ਬਾਰੇ ਪੜ੍ਹਦੇ ਹਾਂ। ਉਸ ਤੋਂ ਬਾਅਦ ਆਪਾਂ ਕਰਾਂਗੇ turan da hunar ਲੇਖ ਦਾ ਸਾਰ। ਡਾਕਟਰ ਨਰਿੰਦਰ ਸਿੰਘ ਕਪੂਰ ਦਾ ਜਨਮ ਉੱਨੀ ਸੌ ਚੁਤਾਲੀ ਈਸਵੀ ਵਿੱਚ ਪਿੰਡ ਆਦੀ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਵਿਖੇ ਸਰਦਾਰ ਹਰਦਿੱਤ ਸਿੰਘ ਦੇ ਘਰ ਮਾਤਾ ਵੀਰਾਂ ਵਾਲੀ ਦੀ ਕੁੱਖੋਂ ਹੋਇਆ। ਆਪ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਵਿਭਾਗ ਅਤੇ ਪੰਜਾਬੀ ਪੱਤਰਕਾਰੀ ਵਿਭਾਗ ਦੇ ਪ੍ਰੋਫੈਸਰ ਅਤੇ ਮੁਖੀ ਰਹੇ। ਡਾਕਟਰ ਕਪੂਰ ਅਜੋਕੇ ਦੌਰ ਵਿੱਚ ਪੰਜਾਬੀ ਦੇ ਉੱਚ ਕੋਟੀ ਦੇ ਨਿਬੰਧਕਾਰ ਹਨ। ਆਪ ਦੇ ਨਿਬੰਧਾਂ ਵਿੱਚ ਮਨੁੱਖ ਦੇ ਅਹਿਸਾਸਾਂ ਦੀ ਅਜਿਹੀ ਤਰਜਮਾਨੀ ਹੁੰਦੀ ਹੈ ਕਿ ਪਾਠਕ ਕਿੱਲਿਆ ਜਾਂਦਾ ਹੈ। ਡਾਕਟਰ ਕਪੂਰ ਦੀ ਹਰ ਲਿਖਤ ਵਿੱਚੋਂ ਉਹਨਾਂ ਦਾ ਡੂੰਘਾ ਗਿਆਨ ਅਤੇ ਜੀਵਨ ਤਜਰਬਾ ਮੂੰਹੋਂ ਬੋਲਦਾ ਹੈ। ਰੋਚਕਤਾ ਆਪ ਹੀ ਵਾਰਤਕ ਸ਼ੈਲੀ ਦੀ ਵਿਸ਼ੇਸ਼ਤਾ ਹੈ। ਡਾਕਟਰ ਨਰਿੰਦਰ ਸਿੰਘ ਕਪੂਰ ਦੇ ਲੇਖ ਸੰਗ੍ਰਹਿਾਂ ਦਾ ਵੇਰਵਾ ਇਸ ਪ੍ਰਕਾਰ ਹੈ: ਤਰਕਵੇਦ, ਘਾਟ ਘਾਟ ਦਾ ਪਾਣੀ, ਆਹਮੋ ਸਾਹਮਣੇ, ਬੂਹੇ ਬਾਰੀਆਂ, ਸੁਖਨ ਸੁਨੇਹੇ, ਅੰਤਰ ਝਾਤ, ਮਾਲਾ ਮਣਕੇ ਆਦਿ। ਸੱਚੋ ਸੱਚ ਆਪ ਦੀ ਅਮਰੀਕਾ ਯਾਤਰਾ ਨਾਲ ਸੰਬੰਧਿਤ ਸਫ਼ਰਨਾਮਾ ਹੈ। ਮਾਰਟਿਨ ਲੂਥਰ ਕਿੰਗ ਅਤੇ ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ ਆਪ ਦੀਆਂ ਹੋਰ ਰਚਨਾਵਾਂ ਹਨ। ਤੇ ਆਓ ਆਪਾਂ ਹੁਣ ਪੜ੍ਹਦੇ ਹਾਂ turan da hunar ਦਾ ਸੰਖੇਪ ਸਾਰ। turan da hunar ਨਾਂ ਦੇ ਆਪਣੇ ਲੇਖ ਵਿੱਚ ਡਾਕਟਰ ਨਰਿੰਦਰ ਸਿੰਘ ਕਪੂਰ ਨੇ ਤੁਰਨ ਦੇ ਹੁਨਰ ਦੇ ਲਾਭ ਬਾਰੇ ਆਪਣੇ ਵਿਚਾਰ ਪ੍ਰਗਟਾਏ ਹਨ। ਲੇਖਕ ਦਾ ਕਹਿਣਾ ਹੈ ਕਿ ਕੇਵਲ ਸਬਰ ਸੰਤੋਖ ਵਾਲਾ ਵਿਅਕਤੀ ਹੀ ਲੰਮੇ ਪੈਂਡੇ ਮਾਰਨ ਦਾ ਹੌਸਲਾ ਅਤੇ ਸਿਦਕ ਦਿਖਾ ਸਕਦਾ ਹੈ। ਜਿਹੜੇ ਲੋਕ ਠੀਕ ਤੁਰ ਨਹੀਂ ਸਕਦੇ, ਉਹ ਹਮੇਸ਼ਾ ਗਲਤ ਨਿਸ਼ਾਨੀਆਂ ਤੇ ਨਿਸ਼ਾਨਿਆਂ ਤੇ ਪੁੱਜਦੇ ਹਨ। ਮਨੁੱਖ ਜਦੋਂ ਤੋਂ ਕਾਰ ਤੇ ਸਵਾਰ ਹੋਇਆ ਹੈ, ਉਦੋਂ ਤੋਂ ਹੀ ਤੁਰਨ ਦੀ ਮੌਜ ਤੋਂ ਵਾਂਝਿਆ ਹੋ ਗਿਆ ਹੈ। ਪਹਾੜ ਅਤੇ ਸਮੁੰਦਰਾਂ ਦੇ ਕਿਨਾਰੇ ਮਨੁੱਖ ਸਾਨੂੰ ਇਸ ਲਈ ਚੰਗੇ ਲੱਗਦੇ ਹਨ ਕਿਉਂਕਿ ਇਹ ਸਾਨੂੰ ਤੁਰਨ ਦਾ ਮੌਕਾ ਦਿੰਦੇ ਹਨ। ਤੁਰਨ ਨੂੰ ਲੇਖਕ ਹਲਕੇ ਫੁਲਕੇ ਹੋਣ ਦਾ ਹੁਨਰ ਕਹਿੰਦਾ ਹੈ। ਯੂਨਾਨੀ ਪਾਤਰ ਯੂਲਿਸਿਸ ਅਤੇ ਪੰਜਾਬ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਸਦਾ ਤੁਰਦੇ ਰਹਿਣ ਵਾਲੇ ਵਿਅਕਤੀਆਂ ਦੇ ਪ੍ਰਤੀਕ ਹਨ। ਪੰਜਾਬੀ ਕਿੱਸਿਆਂ ਦੇ ਪ੍ਰੇਮੀ ਤੁਰ ਕੇ ਹੀ ਆਪਣੀਆਂ ਪ੍ਰੇਮਿਕਾਵਾਂ ਦੇ ਦੇਸ ਪਹੁੰਚਦੇ ਸਨ। ਮਨੁੱਖ ਨੂੰ ਤੁਰਨ ਦੇ ਜਿਹੜੇ ਕੁਝ ਮੌਕੇ ਮਿਲਦੇ ਹਨ, ਉਹ ਉਹਨਾਂ ਤੋਂ ਵੀ ਲਾਭ ਨਹੀਂ ਉਠਾਉਂਦੇ। ਇਸੇ ਲਈ ਮਨੁੱਖ ਦੀਆਂ ਸਰੀਰਕ ਸਮੱਸਿਆਵਾਂ ਵੱਧ ਗਈਆਂ ਹਨ। ਲੇਖਕ ਅਨੁਸਾਰ ਅਸੀਂ ਡਾਕਟਰ ਕੋਲ ਜਾਣ ਤੇ ਆਪਰੇਸ਼ਨ ਕਰਵਾਉਣ ਲਈ ਤਾਂ ਤਿਆਰ ਹੋ ਜਾਂਦੇ ਹਾਂ, ਪਰ ਤੁਰਨ ਲਈ ਤਿਆਰ ਨਹੀਂ ਹੁੰਦੇ। ਅਮੀਰ ਘਰਾਂ ਵਿੱਚ ਕੇਵਲ ਠੋਕਰਾਂ ਨੌਕਰਾਂ ਦੀ ਹੀ ਸਿਹਤ ਠੀਕ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਹਨ ਅਤੇ ਉਹੀ ਤੁਰਦੇ ਹਨ। ਜਿਹੜੇ ਪਤੀ ਪਤਨੀ ਇਕੱਠੇ ਸੈਰ ਕਰ ਸਕਦੇ ਹਨ, ਉਹ ਦੁਨੀਆਂ ਦੀ ਹਰ ਮੁਸੀਬਤ ਦਾ ਖਿੜੇ ਮੱਥੇ ਸਾਹਮਣਾ ਕਰ ਸਕਦੇ ਹਨ।
ਕੁਝ ਲੋਕ ਕਿਸੇ ਬਿਮਾਰੀ ਕਾਰਨ ਤੁਰਦੇ ਹਨ, ਪਰ ਜਿਸ ਵਿਅਕਤੀ ਨੂੰ ਤੁਰਨ ਦੀ ਆਦਤ ਹੈ, ਉਹ ਉਸ ਨੂੰ ਬਿਮਾਰੀ ਲੱਗਦੀ ਹੀ ਨਹੀਂ। ਪਰ ਸਾਨੂੰ ਕੋਈ ਵੀ ਅਜਿਹਾ ਵਿਅਕਤੀ ਨਹੀਂ ਮਿਲਦਾ ਜਿਹੜਾ ਤੁਰਨ ਦਾ ਸ਼ੌਕ ਰੱਖਦਾ ਹੋਵੇ ਅਤੇ ਆਪਣੇ ਦੇਸ਼ ਨੂੰ ਪਿਆਰ ਨਾ ਕਰਦਾ ਹੋਵੇ। ਤੁਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਕੁਦਰਤ ਦੇ ਹਵਾਲੇ ਕਰ ਦਿੰਦਾ ਹੈ ਅਤੇ ਕੁਦਰਤ ਉਸ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿੰਦੀ ਹੈ। ਤੁਰਨ ਨਾਲ ਸਾਡਾ ਪ੍ਰਕਿਰਤੀ ਨਾਲ ਸੰਬੰਧ ਜੁੜਦਾ ਹੈ। ਇਹ ਸੰਬੰਧ ਸਾਡੇ ਮਨ ਨੂੰ ਅਮੀਰ ਅਤੇ ਦਿਲ ਨੂੰ ਵਿਸ਼ਾਲ ਕਰਦਾ ਹੈ। ਸਭ ਤੋਂ ਚੰਗੀ ਸੈਰ ਪਾਣੀ ਦੇ ਕਿਨਾਰੇ ਹੁੰਦੀ ਹੈ, ਪਰ ਸੈਰ ਕੋਈ ਵੀ ਮਾੜੀ ਨਹੀਂ ਹੁੰਦੀ। ਤੁਰਨ ਨਾਲ ਨਿਗੂਣੀਆਂ ਚੀਜ਼ਾਂ ਵੀ ਸੁੰਦਰ ਪ੍ਰਤੀਤ ਹੋਣ ਲੱਗ ਪੈਂਦੀਆਂ ਹਨ। ਤੁਰਨੇ ਇਕੱਲੇ ਤੁਰਨਾ ਜਾਂ ਕਿਸੇ ਹਮ ਖਿਆਲ ਨਾਲ ਤੁਰਨਾ ਨਿੱਜੀ ਪਸੰਦ ਦੀ ਗੱਲ ਹੈ, ਪਰ ਮਹੱਤਵਪੂਰਨ ਗੱਲ ਇਹ ਹੈ ਕਿ ਤੁਰਿਆ ਜਾਵੇ। ਕਿਸੇ ਵੀ ਉਮਰ ਵਿੱਚ ਤੁਰਨਾ ਚੰਗਾ ਹੈ। ਤੁਰਨ ਨਾਲ ਹੀ ਮਨ ਦੀ ਸ਼ਾਂਤੀ ਮਿਲਦੀ ਹੈ। ਅਜੋਕੇ ਯੁੱਗ ਵਿੱਚ ਉਹਨਾਂ ਲੋਕਾਂ ਦੀ ਗਿਣਤੀ ਵੱਧ ਗਈ ਹੈ ਜਿਹੜੇ ਤੁਰਨ ਨੂੰ ਸਮੇਂ ਦੀ ਬਰਬਾਦੀ ਕਹਿਣਗੇ। ਤੁਰਨ ਦੇ ਵਿਰੋਧ ਵਿੱਚ ਇਹ ਕਈ ਦਲੀਲਾਂ ਦਿੰਦੇ ਹਨ, ਜਿਵੇਂ ਇੱਕ ਪਹਾੜ, ਇੱਕ ਦਰਿਆ ਜਾਂ ਇੱਕ ਜੰਗਲ ਦੇਖ ਲਿਆ ਤਾਂ ਹੋਰ ਪਹਾੜ, ਦਰਿਆ ਜਾਂ ਜੰਗਲ ਦੇਖਣ ਦੀ ਲੋੜ ਨਹੀਂ, ਜਾਂ ਇੱਕ ਖੋਤਾ ਜੇਕਰ ਸੌ ਮੀਲ ਵੀ ਤੁਰ ਜਾਵੇ ਤਾਂ ਕੀ ਉਹ ਘੋੜਾ ਬਣ ਜਾਵੇਗਾ? ਇਹਨਾਂ ਲੋਕਾਂ ਨੂੰ ਪਛਾਣਨ ਵਿੱਚ ਟਪਲਾ ਨਹੀਂ ਖਾਣਾ ਚਾਹੀਦਾ। ਇਹਨਾਂ ਲੋਕਾਂ ਦੀ ਬਹੁਤੀ ਗੱਲਬਾਤ ਆਪਣੀਆਂ ਬਿਮਾਰੀਆਂ ਬਾਰੇ ਹੀ ਹੁੰਦੀ ਹੈ। ਅਜਿਹੇ ਲੋਕ ਤਰਸ ਦੇ ਪਾਤਰ ਹੁੰਦੇ ਹਨ। ਤੁਰਨ ਦਾ ਮੌਕਾ ਮਿਲਣ 'ਤੇ ਸਾਨੂੰ ਜ਼ਰੂਰ ਤੁਰਨਾ ਚਾਹੀਦਾ ਹੈ। ਪਿਆਰ ਉਸੇ ਵਿਅਕਤੀ ਦਾ ਹੀ ਸਤਿਕਾਰ ਹੈ ਸਤਿਕਾਰਯੋਗ ਹੈ ਜਿਹੜਾ ਤੁਹਾਨੂੰ ਤੁਰ ਕੇ ਮਿਲਣ ਆਉਂਦਾ ਹੈ। ਤੁਰਨ ਨਾਲ ਜੇਕਰ ਅਸੀਂ ਅਨੁਭਵ ਦੀ ਦੌਲਤ ਲਿਆਉਣਾ ਚਾਹੁੰਦੇ ਹਾਂ ਤਾਂ ਤੁਰਨ ਵੇਲੇ ਆਪਣੇ ਨਾਲ ਅਨੁਭਵ ਦਾ ਸਰਮਾਇਆ ਲੈ ਕੇ ਚੱਲੋ। ਇੱਕ ਯੂਨਾਨੀ ਫਿਲਾਸਫਰ ਜਦ ਭਾਰਤ ਲਈ ਤੁਰਿਆ ਸੀ ਤਾਂ ਉਸ ਨੇ ਆਪਣੀ ਯਾਤਰਾ ਦਾ ਉਦੇਸ਼ ਦੱਸਦਿਆਂ ਕਿਹਾ ਸੀ ਕਿ ਉਹ ਇਹ ਦੇਖਣ ਚੱਲਿਆ ਹੈ ਕਿ ਦੁਨੀਆ ਕੋਲ ਉਸ ਨੂੰ ਸਿਖਾਉਣ ਲਈ ਕੀ ਹੈ ਅਤੇ ਉਸ ਕੋਲ ਦੁਨੀਆ ਨੂੰ ਸਿਖਾਉਣ ਲਈ ਕੀ ਹੈ। ਚੀਨੀ ਯਾਤਰੀ ਹਿਊਨਸਾਂਗ ਅਤੇ ਫਾਹੀਆਨ ਤੁਰ ਕੇ ਹੀ ਭਾਰਤ ਆਏ ਸਨ। ਤੁਰਨ ਨਾਲ ਜ਼ਿੰਦਗੀ ਦਾ ਤਜਰਬਾ ਪ੍ਰਾਪਤ ਹੁੰਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਚਿਹਰੇ 'ਤੇ ਝੁਰੜੀਆਂ ਨਾ ਪੈਣ ਤਾਂ ਇੰਨਾ ਤੁਰੋ ਕਿ ਤੁਹਾਡੇ ਬੂਟਾਂ 'ਤੇ ਝੁਰੜੀਆਂ ਪੈ ਜਾਣ। ਇਹ ਤੁਹਾਡੇ 'ਤੇ ਨਿਰਭਰ ਕਰਦਾ ਹੈ ਕਿ ਝੁਰੜੀਆਂ ਤੁਹਾਡੇ ਬੂਟਾਂ 'ਤੇ ਪੈਣ ਜਾਂ ਤੁਹਾਡੇ ਚਿਹਰੇ 'ਤੇ।